ਸਰਕਾਰ ਦੀ ਹਦਾਇਤਾਂ ਮੁਤਾਬਿਕ ਤੇ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਮੁਤਾਬਿਕ ਮੈਂ ਤੇ ਐਸਐਸਪੀ ਸਾਹਿਬ, ਅਸੀਂ ਤੇ ਸਾਡੇ ਸਾਰੇ ਅਫਸਰ ਸਾਹਿਬਾਨ, ਡੀਐਸਪੀ ਸਾਹਿਬਾਨ, ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਵੀ ਪਰਾਲੀ ਨੂੰ ਸਾਂਭਿਆ ਜਾਵੇ। ਇਹਦੇ ਨਾਲ ਸਾਡਾ ਵਾਤਾਵਰਨ ਪ੍ਰਦੂਸ਼ਿਤ ਹੋਣ ਤੋਂ ਬਚਦਾ, ਹਵਾ ਸਾਡੀ ਠੀਕ ਰਹਿੰਦੀ ਹੈ, ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਬੜਾ ਲੋਕਾਂ 'ਚ ਜਾਗਰੂਕਤਾ ਦੇਖੀ ਹੈ, ਲੋਕ ਪਰਾਲੀ ਸਾਂਭ ਰਹੇ ਆ। ਖੇਤ ਦੇ ਵਿੱਚ ਵੀ ਲੋਕਾਂ ਨੇ ਪਰਾਲੀ ਸਾਂਭੀ ਹੋਈ ਹੈ, ਬੜਾ ਵਧੀਆ ਹੁੰਗਾਰਾ ਮਿਲਿਆ।
ਸਰ, ਕਿੰਨਾ ਚੇਂਜ ਹੈ ਪਿਛਲੇ ਸਾਲ ਦੇ ਮੁਕਾਬਲੇ? ਅੰਕੜੇ ਵਧੇ ਨੇ, ਘਟੇ ਨੇ?
ਨਾ, ਬਹੁਤ ਫਰਕ ਹੈ ਜੇ ਪਿਛਲੇ ਦੋ ਤਿੰਨ ਸਾਲਾਂ ਦੇ ਮੁਤਾਬਿਕ ਸਾਡਾ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਹੈ ਇੰਸੀਡੈਂਟਸ ਘਟੇ ਨੇ ਤੇ ਤੁਸੀਂ ਦੇਖੋ ਵਾਤਾਵਰਨ ਵੀ ਬੜਾ ਸਾਫ਼ ਸੁਥਰਾ ਹੈਗਾ।
ਕੀ ਆਪਣਾ?
ਵੀਹ ਜਿਹੜੇ ਫਾਇਰ ਇੰਸੀਡੈਂਟਸ ਨੇ ਹੋਏ ਨੇ ਤੇ ਅਸੀਂ ਕਾਰਵਾਈ ਕੀਤੀ ਹੈ ਸਾਨੂੰ, ਇਸ ਲਈ ਬਹੁਤ ਫਰਕ ਹੈ।
ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਜੀ?
ਕਾਰਵਾਈ ਕੰਪਨਸੇਸ਼ਨ ਹੁੰਦਾ ਪੱਚੀ ਸੌ ਪਰ ਏਕੜ ਹੋ ਗਿਆ, ਰੈੱਡ ਐਂਟਰੀ ਹੁੰਦੀ ਹੈ, ਐਫ ਆਈ ਆਰ ਹੁੰਦੀ ਹੈ। ਰੈੱਡ ਐਂਟਰੀ ਤੇ ਫਿਰ ਕੀ ਹੁੰਦਾ, ਬੰਦੇ ਨੂੰ ਲੋਨ ਲੈਣਾ ਮੁਸ਼ਕਲ ਹੋ ਜਾਂਦਾ, ਹੋਰ ਕਈ ਸਹੂਲਤਾਂ ਸਰਕਾਰ ਦੀ ਜਿਹੜੀ ਹੁੰਦੀ ਹੈ, ਪੈਨਸ਼ਨ ਹੋ ਗਿਆ, ਹੋਰ ਹੋ ਗਿਆ, ਉਹ ਤੋਂ ਵਾਂਝਾ ਰਹਿ ਜਾਂਦਾ।
ਇਹਦਾ ਹੋਰ ਵੀ ਜਿਹੜਾ ਫਾਇਦਾ ਜੀ, ਕਿਸ ਤਰ੍ਹਾਂ ਦੀ ਜ਼ਿੰਮੇਵਾਰੀ ਪੈਂਦੀ ਹੈ ਕਿ ਖੇਤਾਂ 'ਚ ਖੁਦ ਅਫਸਰਾਂ ਨੂੰ ਜਾਣਾ ਪੈ ਜੇ, ਡੀ ਸਾਹਿਬ ਆਪ ਆ ਰਹੇ ਨੇ?
ਪੁਲਿਸ ਦੀ ਜੀ ਹਮੇਸ਼ਾ ਹੀ ਸਾਡੀ ਐਜ਼ ਅ ਐਡਮਿਨਿਸਟ੍ਰੇਸ਼ਨ ਟੀਮ ਹੀ ਇਕੱਠੀ ਜਾਂਦੀ ਹੈ। ਜਦੋਂ ਪਹਿਲਾਂ ਵੀ ਅਸੀਂ ਕਿਸਾਨਾਂ ਨਾਲ ਮੀਟਿੰਗਸ ਕਰਦੇ ਹਾਂ, ਉਦੋਂ ਸਾਡੇ ਕਲਸਟਰ ਆਫੀਸਰ ਦੇ ਨਾਲ ਨਾਲ ਸਾਡੇ ਦੋ ਤੋਂ ਤਿੰਨ ਪੁਲਿਸ ਮੁਲਾਜ਼ਮ ਸਾਰੇ ਦਿੱਤੇ ਹੋਏ ਆ। ਅਰਾਊਂਡ ਦੋ ਸੌ ਚੁਰਾਨਵੇਂ ਸਾਡੀ ਪੁਲਿਸ ਫੋਰਸ ਇਸੇ ਕੰਮ ਤੇ ਲੱਗੀ ਹੋਈ ਹੈ ਆਲਮੋਸਟ ਇੱਕ ਮੰਥ ਤੋਂ, ਤੇ ਹੁਣ ਵੀ ਸਮੇਂ ਸਾਰੇ ਹੀ ਮੇਰੇ ਜ਼ਿਲ੍ਹੇ ਦੇ ਜਿੰਨੇ ਅਫਸਰ ਹੈ, ਉਹਨਾਂ ਨੂੰ ਸਿਵਲ ਅਫਸਰਾਂ ਦੇ ਕਾਊਂਟਰ ਪਾਰਟ ਲਾਇਆ ਹੋਇਆ। ਉਹ ਵੱਖ-ਵੱਖ ਏਰੀਆ 'ਚ ਜਾ ਕੇ ਕਿਸਾਨਾਂ ਨੂੰ ਵੀ ਅਪੀਲ ਕਰਦੇ ਆ। ਜਿਵੇਂ ਮੈਂ ਔਰ ਡੀਸੀ ਸਾਹਿਬ ਇਕੱਠੇ ਹੁੰਦੇ, ਇੱਦਾਂ ਹੀ ਏਡੀਸੀ, ਐਸਪੀ, ਡੀਐਸਪੀ, ਐਸਡੀਐਮ ਵਗੈਰਾ। ਔਰ ਇਸੇ ਤਰ੍ਹਾਂ ਹੀ ਕੋਸ਼ਿਸ਼ ਅਸੀਂ ਕਰਦੇ ਕਿ ਕਿਸਾਨਾਂ ਨੂੰ ਜੋ ਵੀ ਚੀਫ ਐਗਰੀਕਲਚਰ ਆਫੀਸਰ ਵੀ ਸਾਡੇ ਨਾਲ ਹੁੰਦੇ, ਜੇ ਜਿੰਨੀ ਵੀ ਸਹੂਲਤਾਂ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਪ੍ਰਸ਼ਾਸਨ ਵੱਲੋਂ, ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਬਟ ਜਿਵੇਂ ਕਿ ਪਹਿਲਾਂ ਵੀ ਗੱਲ ਹੋਈ, ਜੇ ਬਿਲਕੁਲ ਹੀ ਕੋਈ ਨਾ ਮੰਨੇ ਫਿਰ ਤਾਂ ਸਾਨੂੰ ਮਜਬੂਰਨ ਕਾਰਵਾਈ ਕਰਨੀ ਪੈਂਦੀ ਹੈ।